Amritsar ਵਿੱਚ ਇੱਕ ਵਾਰ ਫਿਰ ਮੌਸਮ ਨੇ ਕਰਵਟ ਬਦਲੀ ਹੈ ਔਰ ਬਰਸਾਤ ਦੀ ਸ਼ੁਰੂਆਤ ਜਿਹੜੀ ਉਹ ਫਿਰ ਮੁੜ ਤੋਂ ਹੋ ਚੁੱਕੀ ਹੈ। ਲਗਾਤਾਰ ਆਏ ਦਿਨ ਬਰਸਾਤ ਹੋ ਰਹੀ ਹੈ, ਜਿਸ ਨੇ ਕਿ ਮੌਸਮ ਸੁਹਾਣਾ ਬਣਾਇਆ ਹੋਇਆ ਹੈ। ਬੱਦਲਵਾਈ ਵੀ ਜਿਹੜੀ ਕਿ ਅਸਮਾਨ ਵਿੱਚ ਛਾਈ ਹੋਈ ਹੈ। ਲਗਾਤਾਰ ਦੇਖਿਆ ਜਾ ਰਿਹਾ ਪਿਛਲੇ ਕਰੀਬ 7 ਦਿਨ ਤੋਂ ਮੌਸਮ ਜਿਹੜਾ ਕਿ ਉਹ ਸੁਹਾਣਾ ਬਣਿਆ ਹੋਇਆ ਹੈ। ਰੋਜ਼ਾਨਾ ਬਰਸਾਤ ਦੀ ਆਹਟ Amritsar ਵਿੱਚ ਹੋ ਰਹੀ ਹੈ। ਪੰਜਾਬ ਦੇ ਹੋਰ ਵੀ ਬਹੁਤ ਸਾਰੇ ਸ਼ਹਿਰ ਨੇ ਜਿੱਥੇ ਕਿ ਬਰਸਾਤ ਹੋ ਰਹੀ ਹੈ ਔਰ ਜਿਸ ਦੇ ਨਾਲ ਨਾਲ ਕਿ ਇੱਥੇ ਹੁਣ ਅੱਜ ਗੱਲ ਕਰ ਲਈਏ Amritsar ਵਿੱਚ ਵੀ, ਤਾਂ Amritsar ਵਿੱਚ ਸਵੇਰੇ ਜਿਹੜਾ ਕਿ ਉਹ ਗੁੰਮਾ ਜਿਹਾ ਸੀਗਾ, ਤਾਂ ਹੁਣ ਬਾਅਦ ਦੁਪਹਿਰ ਤੋਂ ਬਾਅਦ ਮੁੜ ਤੋਂ ਬਰਸਾਤ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ ਔਰ ਇਸ ਤੋਂ ਬਾਅਦ ਲੋਕਾਂ ਨੂੰ ਉਮਸ ਤੇ ਤਪਦੀ ਗਰਮੀ ਤੋਂ ਕੁਝ ਰਾਹਤ ਮਿਲਦੀ ਹੋਈ ਵਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲੋਕ ਨੇ ਆਪਣੇ ਜਿਹੜੇ ਕਿ ਮੰਜ਼ਿਲਾਂ ਵੱਲ ਆ ਜਾ ਰਹੇ ਨੇ ਔਰ ਅਕਸਰ ਅਜਿਹੇ ਮੌਸਮ ਵਿੱਚ ਲੋਕ ਸੜਕਾਂ ਤੇ ਵੱਡੀ ਗਿਣਤੀ ਵਿੱਚ ਉਤਰਨਾ ਪਸੰਦ ਕਰਦੇ ਨੇ, ਕਿਉਂਕਿ ਮੌਸਮ ਬੜਾ ਸੁਹਾਣਾ ਹੋ ਜਾਂਦਾ ਹੈ ਜਦੋਂ ਬਰਸਾਤ ਹੁੰਦੀ ਹੈ। ਤਾਂ ਬਰਸਾਤ ਦੀਆਂ ਰਿਮਝਿਮ ਫੁਹਾਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਟੈਲੀਵਿਜ਼ਨ ਸਕਰੀਨ ਤੇ। ਬਹੁਤ ਤੇਜ਼ ਬਰਸਾਤ ਜਿਹੜੀ ਕਿ ਉਹ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਔਰ ਜੇ ਗੱਲ ਕਰ ਲਈਏ ਇਸ ਵਾਰ ਸਾਵਣ ਦੇ ਮਹੀਨੇ ਦੀ, ਤਾਂ ਸਾਵਣ ਦੇ ਮਹੀਨੇ ਵਿੱਚ ਵੀ ਲਗਾਤਾਰ ਜਿਹੜੀਆਂ ਬਰਸਾਤਾਂ ਹੈ ਉਹ ਹੋ ਰਹੀਆਂ ਨੇ ਔਰ ਲੋਕਾਂ ਨੂੰ ਲਗਾਤਾਰ ਬਰਸਾਤਾਂ ਦੀ ਉਡੀਕ ਸੀ, ਕਿਉਂਕਿ ਜਦੋਂ ਬਰਸਾਤ ਹੁੰਦੀ ਹੈ ਤਾਂ ਮੌਸਮ ਜਿਹੜਾ ਕਿ ਉਹ ਹੋਰ ਬਿਹਤਰ ਹੋ ਜਾਂਦਾ ਹੈ। ਗਰਮੀ ਤੋਂ ਲੋਕਾਂ ਨੂੰ ਵੱਡੀ ਰਾਹਤ ਮਿਲਦੀ ਹੋਈ ਵਿਖਾਈ ਦੇ ਰਹੀ ਹੈ ਔਰ ਅਸਮਾਨ ਵਿੱਚ ਬੱਦਲ ਗਰਜ ਰਹੇ ਨੇ ਔਰ ਤੇਜ਼ ਹਵਾਵਾਂ ਅਤੇ ਤੇਜ਼ ਬਰਸਾਤ ਦੀ ਜਿਹੜੀ ਆਹਟ ਹੈ ਉਹ ਸਾਫ਼-ਸਾਫ਼ ਅਸਮਾਨ ਵਿੱਚ ਸੁਣਾਈ ਦੇ ਰਹੀ ਹੈ। ਕਿਉਂਕਿ ਲਗਾਤਾਰ ਜੇ ਮੌਸਮ ਦੀ ਗੱਲ ਕਰ ਲਈਏ ਤਾਂ ਮੌਸਮ ਪੰਜਾਬ ਅੰਦਰ, ਪੰਜਾਬ ਦੇ ਕਈ ਸ਼ਹਿਰਾਂ ਵਿੱਚ ਮੌਸਮ ਜਿਹੜਾ ਕਿ ਉਹ ਕਰਵਟ ਬਦਲ ਰਿਹਾ ਹੈ ਔਰ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ, ਤੇਜ਼ ਹਵਾਵਾਂ ਦੇ ਨਾਲ ਕਈ ਸ਼ਹਿਰਾਂ ਵਿੱਚ ਤੇਜ਼ ਬਰਸਾਤ ਹੋ ਸਕਦੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਨੇ ਭਾਵੇਂ ਇਸ ਬਰਸਾਤ ਵਿੱਚ ਜਿਹੜਾ ਕਿ ਉਹ ਆ ਜਾ ਰਹੇ ਨੇ, ਕਿਉਂਕਿ ਗਰਮੀ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਮੁੜਕਾ ਪਸੀਨਾ ਜਿਹੜਾ ਕਿ ਉਹ ਕਾਫੀ ਜ਼ਿਆਦਾ ਗਰਮੀ ਵਿੱਚ ਆਉਂਦਾ ਲੋਕਾਂ ਨੂੰ, ਤਾਂ ਉਸ ਮੁੜਕੇ ਭਰੀ ਗਰਮੀ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲ ਰਹੀ ਹੈ। ਔਰ ਜਿਹੜੀ ਕਿ ਹੁਣ ਬਰਸਾਤ ਜਿਹੜੀ ਕਿ ਤੇਜ਼ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਮੌਸਮ ਵਿੱਚ ਲਗਾਤਾਰ ਬਦਲਾਅ ਵੇਖਿਆ ਜਾ ਰਿਹਾ ਹੈ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਆਏ ਦਿਨ Amritsar ਵਿੱਚ ਤੇਜ਼ ਬਰਸਾਤ ਦੀ ਆਹਟ ਤੋਂ ਬਾਅਦ ਮੌਸਮ ਜਿਹੜਾ ਕਿ ਉਹ ਸੁਹਾਣਾ ਬਣਿਆ ਹੋਇਆ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar।